3-0, 3-0 ਨਾਲ ਹਨਾ ਇਕੱਠਾ?
3-0 ਨਾਲ।
3-0 ਨਾਲ। ਮੈਂ ਸੱਤ ਹੀ ਨੇ।
ਜਿਹਨਾਂ ਦੀ ਬਹੁਤ ਵੱਡੀ ਦੇਣ ਹੈ ਕਹਿੰਦੇ ਇਸ ਕਹਿੰਦੇ ਦੇਖਦੇ ਹਾਂ ਵੀ ਟੌਪ ਕਲਾਸ ਗਰਾਊਂਡ ਜਿਹੜੀ ਸਾਡਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਜੀ ਆਇਆਂ ਨੂੰ, ਜੀ ਆਇਆਂ ਨੂੰ।
ਚਲੋ ਫਿਰ।
ਟੈਂਡਰ ਹੋਰ ਦੇਖਣਾ ਨਹੀਂ?
ਫਿਰ ਕਈ ਟੀਮ ਨਾਲ। ਫਿਰ ਕਈ ਟੀਮ ਨਾਲ।
ਹੋਰ ਦੇਖਣਾ ਨਹੀਂ? ਦੇਖਣਾ ਨਹੀਂ ਕੋਈ ਹੋਰ? ਬਈ ਟੂਰਨਾਮੈਂਟ ਸਫਲ ਹੋ ਗਿਆ।
ਮਤਲਬ ਪੰਜ ਦੇਖਦੇ ਨੇ।
ਆਹ ਦੇਖੋ ਬਈ, ਆਹ ਬੰਦਾ ਮਸਾਂ ਲੱਭਿਆ ਇਹ।
100 ਜਣਾ ਦੇਖਦਾ, 100 ਜਣਾ, 100 ਜਣਾ ਦੇਖਦਾ, 100 ਜਣਾ ਦੇਖਦਾ।
ਵਧੀਆ ਵੀਰੇ।
100 ਜਣਾ ਦੇਖਦਾ ਨਾ ਓਏ।
ਕਿੰਨੇ ਜਾਣੇ ਦੇਖਣ?
100
ਹਜ਼ਾਰ ਹੋ ਗਿਆ।
ਆਈਓ ਫਾਊਂਡੇਸ਼ਨ ਕੰਪਨੀ
ਆ ਚਾਹ ਪੀਣੇ ਮੇਰੂ, ਚਾਹ ਪੀਣੇ
ਹੂੰ ਕਿੱਥੇ?
ਛੰਨਾ ਰੋਡ ਉਹਨਾਂ ਵੱਲੋਂ ਇਹ
ਆ ਜਾ, ਆ ਜਾ, ਚਾਹ ਦੀ ਬਣਾ ਦੀ।
ਕੋਈ ਨਹੀਂ, ਆਏ ਨਹੀਂ ਜਾਂਦੇ ਸੀ। ਬਹਿ ਜਾ ਓਏ।
ਧੰਨਵਾਦ ਜੀ, ਧੰਨਵਾਦ। ਸਟੇਜ ਤੇ ਆ ਜਾਓ। ਉਹ ਜਾਗਵਾਲੀ ਚੰਨਾ ਡੇਰਾ ਤੋਂ ਸਹਿਣਾ ਨਹੀਂ।
ਚੱਲਦੇ ਹੋਏ ਮੈਚ ਦੇ ਵਿੱਚੋਂ ਬਈ ਕਾਲੇ ਕਿਆਂ ਟੀਮ ਬਾਜੀ ਮਾਰ ਗਈ ਹੈ ਸਹਿਣੇ ਤੇ ਕਾਲੇ ਕਿਆਂ ਚੋਂ।
ਲਓ ਜੀ, ਸਹਿਣੇ ਦੀ ਟੀਮ ਜਿਹੜੀ ਪਹੁੰਚੀ ਸਟੇਜ ਦੇ ਉੱਪਰ ਜਲਦੀ ਦੇ ਨਾਲ। ਉਧਰ ਸਾਡੇ ਬਹੁਤ ਹੀ ਸਤਿਕਾਰਯੋਗ ਮਨਦੀਪ ਜੀ ਪੁੱਜੇ ਸਾਡੇ ਦਰਮਿਆਨ, ਆਈਓਐਲ ਫਾਊਂਡੇਸ਼ਨ ਦੀ ਤਰਫੋਂ, ਜਿਹਨਾਂ ਕਹਿੰਦੇ ਬਹੁਤ ਵੱਡੀ ਦੇਣ ਆ, ਕਿਉਂਕਿ ਜਿਹੜਾ ਦੇਣਾ ਤੇ ਰੱਬ ਨੂੰ ਕਹਿੰਦੇ ਖੇਡ ਗਰਾਊਂਡ ਵਿੱਚ ਜਗਮਗ ਕਰਦਾ, ਕਹਿੰਦੇ ਉਹ ਉਹਨਾਂ ਦੀ ਬਦੌਲਤ ਕਰਦਾ, ਮਨਦੀਪ ਜੀ ਦੀ ਉਹਨਾਂ ਦੀ ਬਦੌਲਤ ਕਹਿੰਦੇ ਜਗਮਗ ਕਰਦਾ।
ਬਹਿ ਜਾਣਾ ਓਏ। 300 ਬੰਦਾ ਦੇਖੀ ਜਾਂਦਾ। ਸ਼ੇਅਰ ਕਰ ਦੋ ਬਈ ਚੱਲਦਾ ਚੱਲਦਾ ਲਾਈਵ ਆ।
ਨਾਲੇ ਕਹਿੰਦੇ ਜਿਸ ਤਰ੍ਹਾਂ ਅੱਜ ਨਾਈਟ ਦਾ ਖੇਡ ਦਾ ਰੰਗ ਤੋਂ ਰੱਬ ਦਾ ਰੰਗ ਹੈ ਨਾ, ਤੇ ਰੱਬ ਦਾ ਕਹਿੰਦੇ ਨਹੀਂ ਲੱਗਣੀਆਂ।
ਮੈਂ ਵੀ ਆਨਲਾਈਨ ਇੰਸਟਾ ਤੇ YouTube channel.
ਮੇਰੇ ਮਿੱਤਰੋ, ਦਿਲੋਂ ਧੰਨਵਾਦ ਕਰਦੇ ਆ, ਦਿਲੋਂ ਧੰਨਵਾਦ ਕਰਦੇ ਆ ਸਾਡੇ ਵੀਰਾਂ ਦੇ, ਕਹਿੰਦੇ ਕਿ ਜਿਹੜਾ ਵੀ ਇੰਨੀ ਵਧੀਆ ਸੋਚ ਹੈ ਵੀ ਆਹ ਬੰਦੇ ਕਹਿੰਦੇ ਜਿਹੜੇ ਖੇਡ ਗਰਾਊਂਡਾਂ ਤੇ ਖੇਡ ਜਾਂਦਾ ਕਰੀ ਆਪਾਂ ਕੋਈ ਚਮਤਕਾਰ ਕਰੀਏ ਤੇ ਕਹਿੰਦੇ ਜ਼ਿੰਦਗੀ ਵਿੱਚ ਤਾਂਘ ਰੱਖਦੇ ਆ। ਦਿਲੋਂ ਧੰਨਵਾਦ ਆ ਜੀ। ਸਹਿਣੇ ਨੂੰ ਅਜੇ ਕਿਹੜਾ ਜਲਦੀ ਦੇ ਨਾਲ ਸਹਿਣੇ ਦੀ ਟੀਮ ਜਿਹੜੀ ਸਟੇਜ ਤੇ ਪਹੁੰਚੇ ਤੇ ਕਾਪਰੋ ਦੀ ਟੀਮ ਫਿਰ ਮੈਦਾਨ ਦੇ ਵਿੱਚ ਪੁੱਜੇ। ਲਓ ਜੀ, ਕੱਲ੍ਹ ਨੂੰ ਜਿਹੜੇ ਵਾਲੀਬਾਲ ਕੱਚੀ ਦੇ ਜਿਹੜੇ ਮੁਕਾਬਲੇ ਹੋਏ ਨੇ, 12 ਦਿਨ ਤੋਂ ਲੈ ਕੇ ਕਹਿੰਦੇ ਦੇਰ ਰਾਤ ਤੱਕ ਵਾਲੀਬਾਲ ਦੇ ਜਿਹੜੇ ਪਟਾਕੇ ਪੈ ਗਏ ਮੇਰੇ ਮਿੱਤਰੋ, ਉੱਥੇ ਵੀ ਦਰਸ਼ਕ ਵੀਰਾਂ ਨੇ ਜ਼ਰੂਰ ਪੁੱਜਣਾ, ਉੱਥੇ ਵੀ ਕਹਿੰਦੇ ਦਰਸ਼ਕ ਵੀਰਾਂ ਨੇ ਜਿਹੜਾ ਜ਼ਰੂਰ ਪੁੱਜਣਾ। ਦਿਲੋਂ ਧੰਨਵਾਦ ਰਹੂਗਾ ਸਾਰਿਆਂ ਦਾ, ਦਿਲੋਂ ਧੰਨਵਾਦ।
ਸ਼ੇਅਰ ਕਰ ਦੋ ਬਈ ਚੱਲਦਾ ਚੱਲਦਾ ਲਾਈਵ। ਸਹਿਣੇ ਤੇ ਕਾਲੇ ਕਿਆਂ ਦੇ ਵਿੱਚੋਂ ਕਾਲੇ ਕਿਆਂ ਟੀਮ ਬਾਜੀ ਮਾਰ ਚੁੱਕੀ ਹੈ 3-0 ਨਾਲ। ਕਾਲੇ ਕਿਆਂ ਦੇ 3 ਪੁਆਇੰਟ ਸੀਗੇ।
ਆਵੇ ਜੀ ਕਾਪਰੋ ਦੀ ਟੀਮ ਕਾਬੂ ਜਿਹੜੀ ਪਹੁੰਚੀ ਆ ਜੀ ਜਲਦੀ ਨਾਲ ਜਲਦੀ ਨਾਲ।
ਸ਼ੇਅਰ ਕਰ ਦੋ ਬਈ ਚੱਲਦਾ ਚੱਲਦਾ ਲਾਈਵ।
ਹੁਣ ਤੇ ਸ਼ੁਰੂ ਧੁੱਪ ਕਦੋਂ ਨਿਕਲਣ ਲੱਗ ਜਾਂਦੀ, ਫਿਰ ਔਖਾ ਹੋ ਜਾਣਾ ਕੋਈ ਸੁਬਾਹ ਵੀ ਮੈਚ ਖੇਡਿਆ ਧੁੱਪ ਦੇ ਵਿੱਚ।
ਦੂਜਾ ਮੈਚ ਚੱਲਣ ਵਾਲਾ ਬਈ, ਹੁਣ ਦੂਜਾ ਮੈਚ ਦਿਖਾਵਾਂਗੇ ਤੁਹਾਨੂੰ। ਸ਼ੇਅਰ ਜ਼ਰੂਰ ਕਰ ਦਿਓ ਬਈ ਚੱਲਦੇ ਚੱਲਦੇ ਲਾਈਵ ਨੂੰ।
ਕਿਉਂ ਆਓ ਜਲਦੀ ਨਾਲ ਆਪਾਂ ਕਰੀਏ ਮੈਚ ਸ਼ੁਰੂ, ਉਸ ਤੋਂ ਬਾਅਦ ਜਿਹੜਾ ਬੈਠ ਕੇ ਜਾਣਾ। ਮੰਡੀ ਕਲਾਂ ਦੇ ਕਾਲੇਕੇ ਉਹ ਟੀਮਾਂ ਲਾਗੇ ਰਹਿਣਗੀਆਂ। ਕਾਤਰੋਂ ਦੀ ਟੀਮ ਪਹੁੰਚੇ ਕਰਾ ਜਲਦੀ ਨਾਲ ਕਾਤਰੋਂ।
ਕਾਤਰੋਂ ਦਾ ਮੈਚ ਆ ਬਈ ਹੁਣ ਧਾਮਕੋਟ ਨਾਲ।
ਧਾਮਕੋਟ ਨਾਲ।
ਆਜੋ ਕਾਤਰੋਂ ਵਾਲਿਓ, ਚੰਦਰਿਓ, ਜਲਦੀ ਨਾਲ ਕਾਤਰੋਂ।
ਧਾਮਕੋਟ ਤੇ ਕਾਤਰੋਂ ਦਾ ਮੈਚ ਆ ਨਾ।
ਹੂੰ।
ਡਾਂਗ ਖੜਕਣੀ ਆ ਬਈ ਧਾਮਕੋਟ ਤੇ ਵੀ, ਤੇ ਕਹਿੰਦੇ ਉਹਦੀ ਵੀ ਕਾਤਰੋਂ ਦੀ ਬਈ। ਵਧੀਆ ਟੀਮਾਂ ਨੇ ਬਈ ਪੂਰੀਆਂ ਸਿਰੇ ਦੀਆਂ। ਦੱਬ ਕੇ ਸ਼ੇਅਰ ਕਰ ਦਿਓ ਬਈ ਚੱਲਦਾ ਚੱਲਦਾ ਲਾਈਵ। ਫੁੱਟਬਾਲ ਗਰੁੱਪ ਹੈਗਾ ਜੇ ਕਿਸੇ ਕੋਲੇ, ਅਸਲ ਵਿੱਚ ਤਾਂ ਫੁੱਟਬਾਲ ਵਾਲੇ ਗਰੁੱਪ 'ਚ ਸ਼ੇਅਰ ਕਰੋ ਬਈ। ਉਹ ਇੱਧਰ ਗਏ ਨੇ,
ਇੱਧਰ ਚਾਹ ਪੀਣ ਵਗ ਗਏ।
ਆਪਣੇ ਪਿੰਡੋਂ ਜਿੱਤ ਗਏ 3-0 ਨਾਲ। ਸ਼ੇਅਰ ਕਰ ਦਿਓ ਬਈ ਚੱਲਦੇ ਚੱਲਦੇ ਲਾਈਵ ਨੂੰ।
ਮੇਰੇ ਹਰ ਜਾਈਆਂ ਪਏ ਨੇ।
ਪੰਜ ਬੰਦੇ ਤੋਂ ਬਾਅਦ 500 ਬੰਦਾ ਕਰ ਦਿਓ ਬਈ, ਪੰਜ ਬੰਦੇ ਨੇ। ਕਾਤਰੋਂ ਤੇ ਬਈ ਕਹਿੰਦੇ ਧਾਮਕੋਟ ਦੀ ਡਾਂਗ ਖੜਕਣੀ ਆ।
ਲੋ ਜੀ, ਸੱਤਾ ਤਾਲੁਕੇ ਦੇ ਪਲੇਅਰ ਆ ਕੇ ਸਟੇਜ ਤੇ ਸੰਪਰਕ ਕਰਨਾ ਬੜੀ ਹੋਣੀ ਅਗਲੀ ਆਏ ਦੋ ਜਣੇ ਸਟੇਜ ਤੇ ਸੰਪਰਕ ਕਰਿਓ ਭਰਾ ਆਪਣਾ ਮਾਨ ਬਣਦਾ ਮਾਨ ਸਨਮਾਨ ਜਿਹੜਾ ਫਤਿਹ ਦੀ ਕੀਤਾ ਕੀਤਾ ਜਾਣਾ, ਕਹਿੰਦੇ ਆ ਕੇ ਆਪਣਾ ਸਨਮਾਨ ਹਾਸਲ ਕਰ ਲਈਏ, ਆਪਣਾ ਸਨਮਾਨ ਜਿਹੜਾ ਹਾਸਲ ਕਰ ਲਈਏ। ਲੈ ਵੀ ਜਿੱਤਰਾ ਪ੍ਰਬੰਧਕ ਕਮੇਟੀ ਦੇ ਫੈਸਲੇ ਜੇ ਟੀਮ ਲੇਟ ਕਰ ਦੇਣਗੇ, ਸਮਾਂ ਘੱਟ ਕਰ ਦਿਓ ਮੈਚ ਦਾ। ਆਜੋ ਕਾਤਰੋਂ ਵਾਲਿਓ, ਨਹੀਂ ਫਿਰ ਤੁਹਾਡਾ ਸਮਾਂ ਘੱਟ ਕੀਤਾ ਜਾਣਾ। ਇਹ ਪ੍ਰਬੰਧਕ ਕਮੇਟੀ ਦੇ ਫੈਸਲੇ ਨੇ। ਜਲਦੀ ਨਾਲ ਟੀਮ ਪਹੁੰਚੇ ਕਾਤਰੋਂ ਦੀ।
ਜੱਗੀ ਆਈ ਫੋਟੋ ਦੇ ਵਿੱਚ ਤੇ। ਲਓ ਜੀ, ਉਧਰੋਂ ਮੈਚ ਦਾ ਫੈਸਲਾ ਜਿਹੜਾ ਉਹ ਕਰਵਾ ਕੇ ਸਮਾਂ ਜਿਹੜਾ ਘੱਟ ਖੇਡਿਆ ਜਾਣਾ, ਇਹ ਪ੍ਰਬੰਧਕ ਕਮੇਟੀ ਦੇ ਫੈਸਲੇ ਤੇ ਟੀਮਾਂ ਲੇਟ ਕਰਦੀਆਂ ਨੇ।
ਬੰਦ ਕਰ ਇਹਨੂੰ ਆਵਾਜ਼।
ਵਸੀਰ ਕੋਚ ਸਾਹਿਬ ਜਿਹੜੇ ਸੰਪਰਕ ਕਰਨ ਵਾਲੇ ਤੁਹਾਡੇ ਨਾਲ ਵਸੀਰ ਕੋਚ ਸਾਹਿਬ।
ਕਿੰਨਾ ਕਿੱਥੇ ਗਰਾਊਂਡ ਆ ਚੀਨਾ ਟੂਰਨਾਮੈਂਟ ਜਾ।
ਸੱਦੇ ਤੇ ਪੁੱਜੇ ਭਰਾਵਾਂ ਦੇ ਕਹਿੰਦੇ ਹਰ ਸਾਲ ਪੁੱਜਦੀ ਆ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਕਹਿੰਦੇ ਵਿਸ਼ੇਸ਼ ਸੱਦੇ ਤੇ ਕਹਿੰਦੇ ਫਤਿਹ ਮਾਲਕ ਦੀ ਟੀਮ ਪੁੱਜੀ ਆ ਤੇ ਇਹ ਟੀਮ ਦਾ ਜਿਹੜਾ ਵਿਸ਼ੇਸ਼ ਸਨਮਾਨ ਪ੍ਰਬੰਧਕ ਵੀਰਾਂ ਦੇ ਤਰਫੋਂ ਜਿਹੜਾ ਕੀਤਾ ਜਾ ਰਿਹਾ, ਸੰਧੂ ਕਲੱਬ ਦੀ ਤਰਫੋਂ ਜਿਹੜਾ ਕੀਤਾ ਜਾ ਰਿਹਾ। ਜਿਹੜੀ ਟੀਮ ਕਹਿੰਦੇ ਹਰ ਸਾਲ ਇਸ ਖੇਡ ਮੇਲੇ ਤੇ ਪੁੱਜਦੀ ਆ।
ਸ਼ੇਅਰ ਕਰ ਦੋ ਬਾਈ ਚੱਲਦੇ ਚੱਲਦੇ ਲਾਈਵ ਨੂੰ, ਦਿਖਾਉਣਾ ਤੁਹਾਨੂੰ ਮੈਚ।
ਵਾਕਈ ਕੋਈ ਟੂਰਨਾਮੈਂਟ ਰਹਿੰਦਾ ਰਹਿ ਜੇ, ਪਰ ਫਤਿਹ ਵਾਲਿਆਂ ਦੀ ਇੱਕ ਗੱਲ ਆ, ਕਾਲੇ ਕੇ ਨਾਲ ਖੇਡ ਮੇਲਾ ਕਦੇ ਨਹੀਂ ਖਿਡਾਉਂਦੇ। ਬਾਕੀ ਪਿਆਰ ਹੁੰਦਾ ਗਾ, ਰਿਸਪੈਕਟ ਹੁੰਦੀ ਆ ਤੇ ਦਿਲੋਂ ਧੰਨਵਾਦ ਕਰਦੇ ਆ ਸਾਰੇ ਫਤਿਹ ਦੀ ਟੀਮ ਦਾ, ਜਿਹੜੀ ਇਸ ਖੇਡ ਮੇਲੇ ਤੇ ਵਿਸ਼ੇਸ਼ ਤੌਰ ਤੇ ਖੇਡਣ ਦੇ ਲਈ ਪੁੱਜੀ।
ਸਣੀ ਵੀ ਉੱਥੇ ਵਗ ਗਿਆ।
ਪਤਾ ਨਹੀਂ ਕਿੱਧਰ ਗਿਆ।
ਉਧਰੇ ਭੱਜ ਗਿਆ ਉਹ ਵੀ।
ਉਧਰ ਚੀਨੀ ਦਾ ਵੀ ਧੰਨਵਾਦ ਕਰਦੇ ਹਾਂ, ਚੀਨੀ ਸਾਹਿਬ ਵੀ ਆ ਕਹਿੰਦੇ, ਉਹਦਾ ਵੀ ਧੰਨਵਾਦ ਕਰਦੇ ਹਾਂ। ਭਵਿੱਖ ਕਹਿੰਦੇ ਕਾਲੇ ਕੇ ਨਾਲ ਵਾਲਾ ਛੋਟੇ ਬੱਚਾ। ਮੂਵ ਸਪਰੇ ਕੌਣ ਨਹੀਂ ਕਰਦੀ ਜੀ? ਮੂਵ ਸਪਰੇ ਚੀਨੀ ਸਿੱਧੇ ਸਟੇਜ ਤੇ ਲਿਆਈਏ।
ਚਲੋ ਕੋਈ ਗੱਲ ਨਹੀਂ, ਕਹਿੰਦਾ ਆਪਾਂ ਘਰ ਆਇਆ ਸਾਡੇ ਕਿੱਥੇ ਖੜਾ ਸਾਡੇ ਵਾਲਾ ਸਾਹਮਣਾ ਵਾ। ਉਹਨੇ ਕੀਤਾ ਗੱਲ, ਉਹ ਤਾਂ ਇਹ ਲੰਘ ਗਿਆ। ਮੈਨੂੰ ਫੋਨ ਕੀਤਾ ਸਾਡੇ ਵਾਲੇ ਨੂੰ, ਮੈਨੂੰ ਪਤਾ ਲੱਗ ਗਿਆ ਗੱਲ। ਮੈਨੂੰ ਕਿੱਥੇ, ਕਹਿੰਦਾ ਚਾਚਾ ਮੈਂ ਗੇਟ ਕੋਲ ਖੜਾ, ਮੈਂ ਗੱਲਬਾਤ ਮੈਂ ਕਿਹਾ ਮੈਂ ਆ ਅਸੀਂ ਗਾਹਾਂ ਲੰਘ ਗਏ, ਉਹ ਮਗਰ ਖੜਾ ਸੀ ਕਿਤੇ।
ਚੀਨੀ ਮੂੰਹ ਸਿੱਧੇ।
ਮੈਂ ਕਿੱਥੇ? ਕਹਿੰਦਾ ਮੈਂ ਗੇਟ ਤੇ ਹੀ ਖੜਾ। ਮੈਂ ਕਿਹਾ ਗਾਹਾਂ ਲੰਘ ਗਿਆ ਸੀ, ਮਗਰ ਆਉਂਦਾ।
ਉਸ ਨੂੰ ਫਿਰ ਕਿਵੇਂ ਕਰਨਾ?
ਪਾਸੋਂ ਤਾਂ ਪਹੁੰਚੇ ਕਰਾਂ ਸੀਗਾ ਸੇਵਾਦਾਰ।